ਇੰਨੇ ਦਿਨ ਹੋ ਗਏ ਲੁਧਿਆਣੇ ਵਾਸੀਆਂ ਨੂੰ ਮਿਲਦੇ ਆ ਰਹੇ ਹੋ, ਕਿਸ ਤਰੀਕੇ ਦਾ ਰਿਸਪੌਂਸ ਰਿਹਾ? ਕਿਉਂਕਿ ਲੁਧਿਆਣੇ ਵਾਸੀਆਂ ਦਾ ਪਿਆਰ ਬਟੋਰਨਾ ਬਹੁਤ ਜ਼ਿਆਦਾ ਮੁਸ਼ਕਿਲ ਵੀ ਹੈ ਤੇ ਜੇ ਮਿਲ ਜਾਵੇ ਤਾਂ ਬਹੁਤ ਵਧੀਆ ਚੀਜ਼ ਅੱਗੇ ਸਮਝ ਸਾਹਮਣੇ ਆਉਂਦੀ ਹੈ।
ਜਿਹੜੀ ਤੁਸੀਂ ਗੱਲ ਕਹੀ ਹੈ ਮੁਸ਼ਕਿਲ, ਬਿਲਕੁਲ ਮੈਨੂੰ ਇਸ ਤਰ੍ਹਾਂ ਦੀ ਕੋਈ ਭਾਵਨਾ ਨਹੀਂ ਆਈ।
ਜੀ,
ਲੁਧਿਆਣਾ ਵਾਸੀਆਂ ਨੇ ਆਪਦੀ ਧੀ ਬਣਾ ਕੇ ਪਿਆਰ ਦਿੱਤਾ। ਮੈਂ ਲੁਧਿਆਣਾ ਵਾਸੀਆਂ ਦਾ, ਆਪਦੀਆਂ ਮਾਵਾਂ ਦਾ, ਆਪਦੀਆਂ ਭੈਣਾਂ ਦੀਆਂ ਬਹੁਤ ਸ਼ੁਕਰਗੁਜ਼ਾਰ ਹਾਂ ਜੋ ਉਹਨਾਂ ਨੇ ਸਾਡੇ 'ਚ ਵਿਸ਼ਵਾਸ ਜਤਾਇਆ, ਸਾਡੇ ਪਰਿਵਾਰ 'ਚ, ਮੇਰੇ 'ਚ, ਔਰ ਮੈਨੂੰ ਮਾਵਾਂ ਵਾਲਾ ਪਿਆਰ ਦਿੱਤਾ। ਮੈਂ ਬਹੁਤ ਮੈਂ ਰਿਣੀ ਹਾਂ ਉਹਨਾਂ ਦੀ।
ਚਰਚਾਵਾਂ ਚੱਲ ਰਹੀਆਂ ਸੀ ਤੁਹਾਨੂੰ ਵੀ ਟਿਕਟ ਮਿਲ ਸਕਦੀ ਹੈ, ਤੇ ਜਦੋਂ ਨਹੀਂ ਮਿਲੀ ਨਿਰਾਸ਼ਾ ਹੋਈ ਸੀ? ਵੈਸੇ ਉਮੀਦ ਸੀਗੀ ਕਿ ਟਿਕਟ ਮਿਲੂਗੀ ਤੁਹਾਨੂੰ?
ਕਈ ਵਾਰ ਪਾਰਟੀ ਡਿਸੀਜਨਸ ਲੈਂਦੀ ਹੈ ਸੋ ਰਾਜਾ ਜੀ ਦੀਆਂ ਜ਼ਿੰਮੇਵਾਰੀਆਂ ਨੂੰ ਵੇਖਦੇ ਹੋਏ I think ਪਹਿਲਾਂ ਤਾਂ ਇਹ ਸੀ ਕਿ ਸਾਰਾ punjab ਵੇਖਣਾ ਹੈ, ਪਰ ਫਿਰ ਬਿੱਟੂ ਬਾਈ ਜੀ ਹਰਾਂ ਨੇ ਜਾ ਕੇ ਇੱਕ ਐਸੀ ਸਾਨੂੰ ਇਹ ਜੇ ਥਾਂ ਤੇ ਖੜਾ ਕਰਤਾ ਜਿੱਥੇ ਪਾਰਟੀ ਨੇ ਕਿਹਾ ਕਿ ਸਾਰਾ ਕੁਝ ਛੱਡ ਕੇ ਲੁਧਿਆਣਾ ਸੰਭੋ ਪਹਿਲਾਂ।
ਜੀ। ਹੂੰ ਹੂੰ ਇੱਕਦਮ ਥੋੜਾ ਜਿਹਾ ਝਟਕਾ ਹੀ ਲੱਗਿਆ ਸੀਗਾ ਜਦੋਂ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਜਿਹੜਾ ਕਿ congress ਛੱਡੀ ਗਈ, ਬੀਜੇਪੀ 'ਚ ਸ਼ਾਮਿਲ ਹੋਏ, ਕਿ ਥੋੜਾ ਬਹੁਤ ਪਹਿਲਾਂ ਸਟਾਰਟਿੰਗ ਤੋਂ ਪਤਾ ਲੱਗ ਰਿਹਾ ਸੀਗਾ ਤੁਹਾਨੂੰ?
ਲਾਲਚ ਦੀ ਸੀਮਾ ਕੋਈ ਰਹੀ ਨਹੀਂ ਤੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਰਾਤੋਂ ਰਾਤ ਜੇ ਪਾਰਟੀ ਬਦਲ ਲਾਂਗੇ ਤੇ ਪਤਾ ਨਹੀਂ ਕੀ ਬਣ ਜਾਂਗੇ। ਹੋ ਸਕਦਾ ਅਗਲੇ ਦਿਨ ਜਦੋਂ ਨੂੰ ਚੋਣਾਂ ਹੋ ਜਾਣ, ਅਗਲੀ ਵਾਰੀ ਨੇ ਮੈਨੂੰ ਮੁੱਖ ਮੰਤਰੀ ਨਾ ਬਣਾ ਦੇਣ। ਇਹ ਇਹ ਨਹੀਂ ਪਤਾ ਕਿ ਭਾਜਪਾ ਨੂੰ ਤਾਂ ਸ਼ਾਇਦ ਇੱਕ ਸੀਟ ਵੀ ਨਹੀਂ ਆਉਣੀ।
ਹੂੰ
ਇਹੀ ਲੱਗਦਾ ਕਿ ਜੇ ਉਹਨਾਂ ਨੇ ਜੱਫੀ ਪਾਈ ਹੈ ਤੇ ਉਹ ਇੱਕ ਆਪਸੀ ਪਿਆਰ ਜੋ ਪਹਿਲੇ ਦਾ ਸੀਗਾ, ਸੀਟ ਦੇ ਕਰਕੇ ਨਹੀਂ ਹੈ, ਚਾਹੇ ਵਿਰੋਧੀ ਪਾਰਟੀਆਂ ਆਪਸ ਦੇ ਵਿੱਚ ਨੇ, ਬਟ ਉਹਨਾਂ ਦਾ ਪਿਆਰ ਹਜੇ ਵੀ ਥੋੜਾ ਬਹੁਤਾ ਝਲਕਦਾ ਨਜ਼ਰ ਆਇਆ ਸਾਨੂੰ।
ਪ੍ਰੋਫੈਸ਼ਨਲੀ ਦੇਖਿਆ ਜਾਵੇ ਤਾਂ ਪਹਿਲਾਂ congress ਪਾਰਟੀ ਹੈ।
ਹੂੰ
ਇਹ ਸਿਆਸੀ ਲੜਾਈ ਲੜ ਰਹੇ ਹੈ ਤੇ ਸਿਆਸੀ ਲੜਾਈ ਜਿੱਤਣ ਲਈ ਆਏ ਹੈ,
ਜੀ।
ਹੂੰ
ਪਰ ਇਨਸਾਨੀ ਮਿਆਰ, ਕਦਰਾਂ ਕੀਮਤਾਂ ਡਿੱਗਣੀਆਂ ਨਹੀਂ ਚਾਹੀਦੀਆਂ। ਮੈਂ ਵਿਰੋਧੀਆਂ ਦੀ ਇੱਜ਼ਤ ਕਰਦੀ ਹਾਂ, ਮੈਂ ਭਾਜਪਾ ਵਾਲਿਆਂ ਦੀ ਵੀ ਇੱਜ਼ਤ ਕਰਦੀ ਹਾਂ। ਡੈਮੋਕ੍ਰੇਸੀ ਦੇ ਵਿੱਚ ਆਪੋਜੀਸ਼ਨ ਜਿਉਂਦੀ ਰਹਿਣੀ ਚਾਹੀਦੀ ਹੈ, ਠੀਕ ਹੈ।
ਹੂੰ
ਸੋ ਜੇ ਜੱਫੀ ਪਾ ਲਈ ਤਾਂ ਇਹ ਲੋਕਾਂ ਵਾਸਤੇ ਹੈ ਕਿ ਭਾਈ ਆਪਦੇ ਦੁਸ਼ਮਣ ਦੀ ਵੀ ਇੱਜ਼ਤ ਕਰੋ।
ਤੇ ਮੈਮ, ਲੁਧਿਆਣੇ ਤੋਂ ਵੀ ਚਰਚਾਵਾਂ ਚੱਲ ਰਹੀ ਸੀ, ਤੁਹਾਨੂੰ ਵੀ ਪਤਾ ਕਿ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਮਿਲ ਸਕਦੀ ਹੈ, ਪਰ ਰਾਜਾ ਵੜਿੰਗ ਜੀ ਨੂੰ ਟਿਕਟ ਮਿਲੀ ਹੈ, ਉਹਦੇ ਤੇ ਕੀ ਕਹਿੰਦੇ ਹੋ ਤੁਸੀਂ ਫਿਰ?
ਦੇਖੋ, ਰਾਜਾ ਜੀ ਆਸ਼ੂ ਜੀ ਲਈ ਹੀ ਕਰ ਰਹੇ ਸੀ ਕਿ ਇਹਨਾਂ ਨੂੰ ਟਿਕਟ ਮਿਲੇ, ਐਂਡ ਰਾਜਾ ਜੀ ਦਾ ਸਾਰਾ ਫੋਕਸ ਇਹ ਸੀ ਕਿ ਆਸ਼ੂ ਜੀ ਲੜਨ।
ਹੂੰ
ਅਰੇ ਬਾਈ, ਆਸ਼ੂ ਬਾਈ ਜੀ ਸਾਡੇ ਵੱਡੇ ਭਰਾ ਹੈ, congress ਦਾ ਥੰਮ ਹੈ, ਬਹੁਤ ਸੂਝਵਾਨ, ਬੜੇ ਐਕਸਪੀਰੀਅੰਸਡ, ਮਤਲਬ ਜਿੰਨੇ ਮੈਂ ਤਾਰੀਫ ਸ਼ਬਦ ਕਵਾਂ ਘੱਟ ਹੈ।
ਹੂੰ
ਕਈ ਵਾਰੀ ਇਦਾਂ ਹੁੰਦਾ ਫੈਮਿਲੀ ਟਾਈਮ ਵੀ ਚਾਹੀਦਾ ਹੋਵੇ, ਬੱਚੇ ਕਈ ਵਾਰੀ ਕਹਿੰਦੇ ਨੇ ਕਿ ਚਲੋ ਇੱਕ ਦਿਨ ਕੱਢ ਲਓ, ਉਹਨਾਂ ਨੂੰ ਨਹੀਂ ਸ਼ਾਇਦ ਪਤਾ ਕਿ ਇਹ ਪੈਕਡ ਡੇਜ਼ ਨੇ।
ਬੱਚਿਆਂ ਨੂੰ ਚੰਗੀ ਤਰ੍ਹਾਂ ਪਤਾ ਹੈ, ਮੇਰਾ ਬੇਟਾ ਡੇਢ ਸਾਲ ਦਾ ਸੀ ਜਦੋਂ ਰਾਜਾ ਪਹਿਲੀ ਵਾਰ ਐਮਐਲਏ ਬਣੇ ਹੈ, ਤੇ ਬੱਚਿਆਂ ਨੇ ਬਚਪਨ ਤੋਂ ਇਹ ਸਾਰਾ ਕੁਝ ਵੇਖਿਆ ਹੈ।
ਹੂੰ ਹੂੰ
ਉਹਨਾਂ ਨੇ ਕਦੀ ਸਾਨੂੰ ਡਿਸਟਰਬ ਨਹੀਂ ਕੀਤਾ, ਹਮੇਸ਼ਾ ਸਾਥ ਦੇਣ ਦੀ ਕੋਸ਼ਿਸ਼ ਕੀਤੀ ਹੈ।
ਤੇ ਮੈਮ, ਵਿਰੋਧੀ ਧਿਰਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਇਹ ਸਵਾਲ ਹਮੇਸ਼ਾ ਉੱਠਦਾ ਕਿ ਰਾਜਾ ਵੜਿੰਗ ਜੀ ਲੁਧਿਆਣੇ ਤੋਂ ਨਹੀਂ ਨੇ, ਉਹ ਬਾਹਰੋਂ ਨੇ, ਕਿ ਲੋਕ ਕਿਵੇਂ ਸਪੋਰਟ ਕਰਨ, ਇਹਦੇ ਉੱਤੇ ਤੁਹਾਡਾ ਕੀ ਕਹਿਣਾ ਹੈ?
ਰਾਜਾ ਵੜਿੰਗ ਜੀ ਪੂਰੀ punjab congress ਦੇ ਪ੍ਰਧਾਨ ਹੈ,
ਜੀ।
ਸਾਰਾ punjab ਦੀ congress ਨੂੰ ਲੀਡ ਕਰ ਰਹੇ ਹੈ, ਬਾਹਰਲੇ ਕਿਵੇਂ ਹੋਏ ਮੈਨੂੰ ਦੱਸੋ।
ਹੂੰ
ਪਹਿਲੀ ਗੱਲ, ਜਦੋਂ ਰਵਨੀਤ ਬਾਈ ਜੀ ਜਲਾਲਾਬਾਦ ਤੋਂ ਜਾ ਕੇ ਲੜੇ ਸੀ ਉਦੋਂ ਉਹ ਕਰਦੇ ਸੀ? ਰਵਨੀਤ ਬਾਈ ਨੇ ਦਸ ਸਾਲਾਂ 'ਚ, ਹੁਣ ਤਾਂ ਵੱਡਾ ਭਰਾ, ਪਰ ਕਵਾਂ ਹੁਣ ਕੀ ਕਰੀਏ, ਅਸੀਂ ਸਿਆਸੀ ਵਿਰੋਧੀ ਬਣ ਗਏ ਹਾਂ, ਕਹਿਣਾ ਪਊਗਾ।
ਹੂੰ
ਰਵਨੀਤ ਬਾਈ ਜੀ, ਤੁਸੀਂ ਮੈਨੂੰ ਇਹ ਦੱਸੋ ਕਿ ਮਗਰਲੇ ਦਸ ਸਾਲਾਂ ਦੇ ਵਿੱਚ ਇੱਕ ਪ੍ਰੋਜੈਕਟ ਲੁਧਿਆਣੇ ਲਈ ਲਿਆਂਦਾ ਹੋਵੇ, ਕੋਈ ਪ੍ਰੋਜੈਕਟ ਕਨਸੀਵ ਕੀਤਾ ਹੋਵੇ, ਕਿਸੇ ਦੀ ਕੋਈ ਫਾਈਲ ਤਿਆਰ ਕੀਤੀ ਹੋਵੇ, ਕਿਸੇ ਨੂੰ ਪਾਸ ਕਰਾਇਆ ਹੋਵੇ? ਔਰ ਤੁਹਾਨੂੰ ਮੈਂ ਇਹ ਵਾਅਦਾ ਕਰਦੀ ਹਾਂ ਕਿ ਜਿਹੜੇ ਕੰਮ ਜਿਹੜੇ ਕੰਮਾਂ ਵੱਲ ਤੁਹਾਡਾ ਧਿਆਨ ਨਹੀਂ ਗਿਆ ਜਾਂ ਤੁਸੀਂ ਪਤਾ ਨਹੀਂ ਦਸ ਸਾਲ ਕੀ ਕਰ ਰਹੇ ਸੀ, ਰਾਜੇ ਵੜਿੰਗ ਜੀ ਨੇ ਆ ਕੇ ਤੁਹਾਨੂੰ ਕੰਮ ਕਰਕੇ ਵਿਖਾਉਣੇ ਆ।
ਹੂੰ
ਜਿਨ੍ਹਾਂ ਜਿਨ੍ਹਾਂ ਵੱਲ ਤੁਹਾਡਾ ਦਸ ਸਾਲ ਧਿਆਨ ਨਹੀਂ ਨਾ ਗਿਆ, ਅਸੀਂ ਆਉਂਦੇ ਸਾਰ ਉਹ ਕੰਮ ਸ਼ੁਰੂ ਕਰ ਦਿਆਂਗੇ।
ਹੂੰ
ਪਰਸਨਲੀ ਅਗਰ ਦੇਖਿਆ ਜਾਵੇ, ਫਿਲਮਾਂ ਦੇਖਣ ਦੇ ਸ਼ੌਕੀਨ ਨੇ, ਮਿਊਜ਼ਿਕ ਦੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਯੰਗ ਜਨਰੇਸ਼ਨ ਨੂੰ ਵੀ ਮੈਸੇਜ ਮਿਲਦਾ ਕਿ ਇੱਕ ਲੀਡਰ ਕਿਸ ਤਰੀਕੇ ਦਾ ਪ੍ਰੋਫੈਸ਼ਨਲ ਲਾਈਫ ਨਾਲ ਲੱਗ
ਬਹੁਤ ਸਿੰਪਲ ਹੈ ਰਾਜਾ ਵੜਿੰਗ ਜੀ, ਬਹੁਤ ਸਿੰਪਲ ਹੈ।
ਹੂੰ
ਕੋਈ ਸਿੰਪਲ ਦਾਲ ਫੁਲਕਾ ਖਾਣ ਵਾਲੇ ਇਨਸਾਨ ਹੈ।
ਹੂੰ
ਬੱਚਿਆਂ ਨਾਲ ਸ਼ਰਾਰਤਾਂ ਕਰਨੀਆਂ ਬਹੁਤ ਚੰਗੀਆਂ ਲੱਗਦੀਆਂ। ਮੇਰੇ ਬੇਟੇ ਨਾਲ, ਮੇਰੀ ਬੇਟੀ ਨਾਲ ਨਾ ਬੱਚਿਆਂ ਵਾਂਗੂ ਖੇਡਦੇ ਆ ਜਦੋਂ ਇਕੱਠੇ ਹੋ ਜਾਂਦੇ ਆ ਨਾ।
ਪਰ ਇੱਕ ਵੀਡੀਓ ਨੂੰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਟਰੋਲ ਵੀ ਕੀਤਾ ਜਾ ਰਿਹਾ ਰਾਜਾ ਵੜਿੰਗ, ਕਿਉਂਕਿ ਜਦੋਂ ਉਹਨਾਂ ਨੂੰ ਕਿਹਾ ਗਿਆ, ਉਹਨਾਂ ਵੱਲੋਂ ਕਿਹਾ ਗਿਆ ਸੀ ਨਾ ਲੁਧਿਆਣੇ ਵਿੱਚ ਆ ਰਿਹਾ ਮੈਂ ਚੋਣ ਪ੍ਰਚਾਰ, ਉਹਨਾਂ ਦਾ ਨਾਮ ਜਿਹੜਾ ਗਲਤ ਲਿੱਤਾ ਗਿਆ ਲੁਧਿਆਣੇ ਦਾ।
ਸਾਰੇ ਜਗ੍ਹਾ ਤੇ ਹੁੰਦੇ ਹੋਏ, ਚਾਹੇ ਉਹ ਜਗਰਾਉਂ ਪੁਲ ਹੈ, ਚਾਹੇ ਉਹ ਭਰਤ ਚੌਂਕ ਹੈ।
ਸਲਿੱਪ ਆਫ ਟੰਗ ਤਾਂ ਹਰੇਕ ਦਾ ਹੋ ਜਾਂਦਾ ਹੈ। ਮੈਂ ਉਹੀ ਗੱਲ ਹੈ ਨਾ ਕਿ ਜਿਹਨੇ ਜਿਹੜੀ ਗੱਲ ਦਾ ਮੁੱਦਾ ਬਣਾਉਣਾ ਉਹਨੇ ਬਣਾ ਹੀ ਲੈਣਾ, ਜਿਹਨੇ ਚੰਗਾ ਕਹਿਣਾ ਉਹਨੇ ਚੰਗਾ ਕਹਿਣ ਦਾ ਬਹਾਨਾ ਲੱਭ ਲੈਣਾ, ਤੇ ਜਿਹਨੇ ਮਾੜਾ ਕਹਿਣਾ ਉਹਨੇ ਮਾੜਾ ਕਹਿਣ ਦਾ ਬਹਾਨਾ ਲੱਭ ਲੈਣਾ।
ਜੀ। ਹੂੰ ਜੀ।
ਸਤਿ ਸ਼੍ਰੀ ਅਕਾਲ ਜੀ, ਲੁਧਿਆਣਾ ਟਾਈਮਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ, ਮੇਰੇ ਨਾਲ ਮੇਰੇ ਸਹਿਯੋਗੀ ਹਰਸ਼ ਮੌਜੂਦ ਹੈ ਤੇ ਸਾਡੇ ਨਾਲ ਅੱਜ ਮੌਜੂਦ ਹੈ ਉਹ ਸ਼ਖਸੀਅਤ ਜਿਨ੍ਹਾਂ ਨੇ ਕਿ ਪਿਛਲੇ ਕਈ ਦਿਨਾਂ ਤੋਂ ਲੁਧਿਆਣੇ ਦੇ ਵਾਸੀਆਂ ਦੇ ਨਾਲ ਬਹੁਤ ਇੰਟਰੈਕਸ਼ਨ ਵੀ ਕੀਤੀ ਹੈ। ਜੇਕਰ ਗੱਲਬਾਤ ਕੀਤੀ ਜਾਵੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ, ਜਿਸ ਦੇ ਕਿ ਕੁਝ ਹੀ ਸਮੇਂ ਦੇ ਵਿੱਚ VOTING ਹੋਵੇਗੀ ਤੇ ਜਲਦ ਹੀ ਜਿਹੜੇ ਨਤੀਜੇ ਵੀ ਤੁਹਾਡੇ ਸਾਹਮਣੇ ਹੋਣਗੇ। ਲੁਧਿਆਣੇ ਦਾ ਜਿਹੜੀ ਸੀਟ ਕਿਸ ਦੇ ਹਿੱਸੇ ਆਂਦੀ ਹੈ ਇਹ ਤਾਂ ਇਲੈਕਸ਼ਨ ਦੇ ਵਿੱਚ VOTING 'ਚ ਪਤਾ ਲੱਗੇਗਾ, ਪਰ ਬਹੁਤ ਸਾਰੇ ਉਮੀਦਵਾਰ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਖੜੇ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਨ੍ਹਾਂ ਨੇ ਕਿ congress ਤੋਂ ਉਮੀਦਵਾਰ ਨੇ ਔਰ ਬਹੁਤ ਸਾਰੇ ਲੋਕਾਂ ਦੇ ਵਿੱਚ ਵਿਚਰਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਉਹਨਾਂ ਦੀ ਪਤਨੀ ਜਿਹੜੀ ਕਿ Amrita warring ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਕਿ ਬਹੁਤ ਸਾਰੇ ਲੋਕਾਂ ਦੇ ਨਾਲ ਪਿਆਰ ਵੀ ਬਣਾਇਆ ਕੁਝ ਦਿਨਾਂ ਦੇ ਵਿੱਚ। ਜਾਣਦੇ ਹਾਂ ਕਿ ਲੁਧਿਆਣੇ ਵਾਸੀਆਂ ਦਾ ਉਹਨਾਂ ਦੇ ਨਾਲ ਕੀ ਇੰਟਰੈਕਸ਼ਨ ਰਹੀ ਹੈ ਤੇ ਕਿਸ ਤਰੀਕੇ ਦਾ ਉਹਨਾਂ ਨੂੰ ਜਿਹੜਾ ਅੱਗੋਂ ਦੀ ਰਿਸਪੌਂਸ ਮਿਲ ਰਿਹਾ। ਸਤਿ ਸ਼੍ਰੀ ਅਕਾਲ ਮੈਮ, ਬਹੁਤ ਬਹੁਤ ਸਵਾਗਤ ਹੈ ਲੁਧਿਆਣਾ ਟਾਈਮਜ਼ ਤੇ ਤੁਹਾਡਾ। ਮੈਮ, ਪਹਿਲਾ ਤਾਂ ਸਵਾਲ ਇਹ ਹੈ ਕਿ ਇੰਨੇ ਦਿਨ ਹੋ ਗਏ ਲੁਧਿਆਣੇ ਵਾਸੀਆਂ ਨੂੰ ਮਿਲਦੇ ਆ ਰਹੇ ਹੋ, ਕਿਸ ਤਰੀਕੇ ਦਾ ਰਿਸਪੌਂਸ ਰਿਹਾ? ਕਿਉਂਕਿ ਲੁਧਿਆਣੇ ਵਾਸੀਆਂ ਦਾ ਪਿਆਰ ਬਟੋਰਨਾ ਬਹੁਤ ਜ਼ਿਆਦਾ ਮੁਸ਼ਕਿਲ ਵੀ ਹੈ ਤੇ ਜੇ ਮਿਲ ਜਾਵੇ ਤਾਂ ਬਹੁਤ ਵਧੀਆ ਚੀਜ਼ ਅੱਗੇ ਸਮੇਂ ਸਾਹਮਣੇ ਆਉਂਦੀ ਹੈ।
ਜਿਹੜੀ ਤੁਸੀਂ ਗੱਲ ਕਹੀ ਹੈ ਮੁਸ਼ਕਿਲ, ਬਿਲਕੁਲ ਮੈਨੂੰ ਇਸ ਤਰ੍ਹਾਂ ਦੀ ਕੋਈ ਭਾਵਨਾ ਨਹੀਂ ਆਈ।
ਜੀ।
ਲੁਧਿਆਣਾ ਵਾਸੀਆਂ ਨੇ ਆਪਦੀ ਧੀ ਬਣਾ ਕੇ ਪਿਆਰ ਦਿੱਤਾ, ਮੈਨੂੰ ਬਿਲਕੁਲ ਨਹੀਂ ਲੱਗਿਆ ਕਿ ਮੈਂ ਦੂਸਰੀ ਥਾਂ, ਮਤਲਬ ਦੂਜੇ ਸ਼ਹਿਰ 'ਚ ਆਈ ਹਾਂ।
ਜੀ
ਐਂ ਲੱਗਦਾ ਸਦੋਂ ਤੋਂ ਇੱਥੇ ਹੀ ਰਹਿੰਦੇ ਸੀ।
ਜੀ। ਤੁਸੀਂ ਇੱਕ ਸਟੇਟਮੈਂਟ ਵੀ ਤੁਹਾਡੀ ਆਈ ਸੀ ਕਿ ਲੁਧਿਆਣਾ ਵਾਸੀਆਂ ਨੇ ਤੁਹਾਨੂੰ ਧੀ ਦਾ ਦਰਜਾ ਦੇ ਦਿੱਤਾ, ਬਹੁਤ ਪਿਆਰ ਵੀ ਮਿਲ ਰਿਹਾ ਸੀ। ਤੁਹਾਡੀ ਤਸਵੀਰਾਂ ਦੇਖ ਰਹੇ ਹਾਂ, ਜਿਹੜੀ ਬਜ਼ੁਰਗ ਔਰਤਾਂ ਨੇ ਤੁਹਾਨੂੰ ਇਸ ਤਰੀਕੇ ਨਾਲ ਮਿਲ ਰਹੀਆਂ ਨੇ, ਸ਼ਾਇਦ ਉਹਨਾਂ ਨੂੰ ਪਹਿਲਾਂ ਨਹੀਂ ਪਤਾ ਸੀ Amrita Warring ਕੌਣ ਹੈ, ਪਰ ਹੁਣ ਸਾਰੇ ਜਾਣਦੇ ਕਿ ਐਕਚੁਅਲ ਦੇ ਵਿੱਚ ਕੌਣ ਲੁਧਿਆਣੇ ਦੀ ਸੀਟ ਦੇ ਉੱਤੇ ਜਾਂ ਫਿਰ ਚੋਣ ਪ੍ਰਚਾਰ ਕਰਨ ਵਾਸਤੇ ਉਤਰੇ ਹੋਏ ਨੇ।
ਮੈਂ ਲੁਧਿਆਣਾ ਵਾਸੀਆਂ ਦਾ, ਆਪਦੀਆਂ ਮਾਵਾਂ ਦਾ, ਆਪਦੀਆਂ ਭੈਣਾਂ ਦੀਆਂ ਬਹੁਤ ਸ਼ੁਕਰਗੁਜ਼ਾਰ ਹਾਂ ਜੋ ਉਹਨਾਂ ਨੇ ਸਾਡੇ 'ਚ ਵਿਸ਼ਵਾਸ ਜਤਾਇਆ, ਸਾਡੇ ਪਰਿਵਾਰ 'ਚ, ਮੇਰੇ 'ਚ, ਔਰ ਮੈਨੂੰ ਮਾਵਾਂ ਵਾਲਾ ਪਿਆਰ ਦਿੱਤਾ ਹੈ। ਮੈਂ ਬਹੁਤ ਮੈਂ ਰਿਣੀ ਹਾਂ ਉਹਨਾਂ ਦੀ।
ਜੀ।
ਹੂੰ ਤੇ ਮੈਮ, ਜਿਵੇਂ ਕਿ ਚਰਚਾਵਾਂ ਚੱਲ ਰਹੀਆਂ ਸੀ ਤੁਹਾਨੂੰ ਵੀ ਟਿਕਟ ਮਿਲ ਸਕਦੀ ਹੈ, ਤੇ ਜਦੋਂ ਨਹੀਂ ਮਿਲੀ ਨਿਰਾਸ਼ਾ ਹੋਈ ਸੀ? ਵੈਸੇ ਉਮੀਦ ਸੀਗੀ ਕਿ ਟਿਕਟ ਮਿਲੂਗੀ ਤੁਹਾਨੂੰ?
ਨਹੀਂ, ਕਈ ਵਾਰ ਪਾਰਟੀ ਡਿਸੀਜਨਸ ਲੈਂਦੀ ਹੈ।
ਜੀ।
ਸੋ ਰਾਜਾ ਜੀ ਦੀਆਂ ਜ਼ਿੰਮੇਵਾਰੀਆਂ ਨੂੰ ਵੇਖਦੇ ਹੋਏ I think ਪਹਿਲਾਂ ਤਾਂ ਇਹ ਸੀ ਕਿ ਸਾਰਾ punjab ਵੇਖਣਾ ਹੈ, ਪਰ ਫਿਰ ਬਿੱਟੂ ਬਾਈ ਜੀ ਹਰਾਂ ਨੇ ਜਾ ਕੇ ਇੱਕ ਐਸੀ ਸਾਨੂੰ ਇਹ ਜੇ ਥਾਂ ਤੇ ਖੜਾ ਕਰਤਾ ਜਿੱਥੇ ਪਾਰਟੀ ਨੇ ਕਿਹਾ ਕਿ ਸਾਰਾ ਕੁਝ ਛੱਡ ਕੇ ਲੁਧਿਆਣਾ ਸੰਭੋ ਪਹਿਲਾਂ।
ਹੂੰ ਹੂੰ
ਹੂੰ
ਸੋ ਜੋ ਫੈਸਲੇ ਪਾਰਟੀ ਲੈਂਦੀ ਹੈ, ਜੋ ਫੈਸਲੇ ਪਰਿਵਾਰ 'ਚ ਲਏ ਗਏ, ਮੈਂ ਉਹਨਾਂ ਨਾਲ ਸਹਿਮਤ ਹਾਂ। ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਨਹੀਂ ਲੜੀ ਤਾਂ।
ਹੂੰ ਜੀ, ਪਰ ਇੱਕਦਮ ਥੋੜਾ ਜਿਹਾ ਝਟਕਾ ਹੀ ਲੱਗਿਆ ਸੀਗਾ ਜਦੋਂ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਜਿਹੜਾ ਕਿ congress ਛੱਡੀ ਗਈ, ਬੀਜੇਪੀ 'ਚ ਸ਼ਾਮਿਲ ਹੋਏ, ਕਿ ਥੋੜਾ ਬਹੁਤ ਪਹਿਲਾਂ ਸਟਾਰਟਿੰਗ ਤੋਂ ਪਤਾ ਲੱਗ ਰਿਹਾ ਸੀਗਾ ਤੁਹਾਨੂੰ?
ਅੱਜ ਕੱਲ੍ਹ ਨਾ ਇੱਕ ਰਿਵਾਜ਼ ਜਿਹਾ ਚੱਲ ਰਿਹਾ ਹੈ, ਲਾਲਚ ਦੀ ਸੀਮਾ ਕੋਈ ਰਹੀ ਨਹੀਂ, ਤੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਰਾਤੋਂ ਰਾਤ ਜੇ ਪਾਰਟੀ ਬਦਲ ਲਾਂਗੇ ਤੇ ਪਤਾ ਨਹੀਂ ਕੀ ਬਣ ਜਾਂਗੇ।
ਹੂੰ
ਹੋ ਸਕਦਾ ਅਗਲੇ ਦਿਨ ਜਦੋਂ ਨੂੰ ਚੋਣਾਂ ਹੋ ਜਾਣ, ਅਗਲੀ ਵਾਰੀ ਨੇ ਮੈਨੂੰ ਮੁੱਖ ਮੰਤਰੀ ਨਾ ਬਣਾ ਦੇਣ। ਇਹ
ਹੂੰ
ਹੂੰ
ਇਹ ਨਹੀਂ ਪਤਾ ਕਿ ਭਾਜਪਾ ਨੂੰ ਤਾਂ ਸ਼ਾਇਦ ਇੱਕ ਸੀਟ ਵੀ ਨਹੀਂ ਆਉਣੀ। ਸ਼ਾਇਦ ਸਲਾਹਕਾਰ ਠੀਕ ਨਹੀਂ ਸੀ ਬਿੱਟੂ ਬਾਈ ਦੇ, ਜਾਂ ਇਹ ਕਹਾਂ ਕਿ ਲਾਲਚ ਬੜਾ ਵੱਧ ਗਿਆ ਸੀ।
ਹੂੰ ਹੂੰ ਜੀ।
ਹੂੰ ਤੁਹਾਡੇ ਪਰਿਵਾਰ ਦੇ ਨਾਲ ਵੀ ਉਹਨਾਂ ਦਾ ਪਿਆਰ ਕਾਫੀ ਦੇਖਣ ਨੂੰ ਵੀ ਮਿਲਿਆ। ਹੁਣ ਵੀ ਅਸੀਂ ਜਦੋਂ ਸਟੇਜ ਤੇ ਦੇਖਿਆ ਤੇ ਬਹੁਤ ਸਾਰੇ ਨੈਗੇਟਿਵ ਕਮੈਂਟ ਚਾਹੇ ਦੇਖਣ ਨੂੰ ਮਿਲੇ, ਪਰ ਸਾਨੂੰ ਤਾਂ ਸ਼ਾਇਦ ਮੈਨੂੰ ਇਹੀ ਲੱਗਦਾ ਕਿ ਜੇ ਉਹਨਾਂ ਨੇ ਜੱਫੀ ਪਾਈ ਹੈ ਤੇ ਉਹ ਇੱਕ ਆਪਸੀ ਪਿਆਰ ਜੋ ਪਹਿਲੇ ਦਾ ਸੀਗਾ, ਸੀਟ ਦੇ ਕਰਕੇ ਨਹੀਂ ਹੈ, ਚਾਹੇ ਵਿਰੋਧੀ ਪਾਰਟੀਆਂ ਆਪਸ ਦੇ ਵਿੱਚ ਨੇ, ਬਟ ਉਹਨਾਂ ਦਾ ਪਿਆਰ ਹਜੇ ਵੀ ਥੋੜਾ ਬਹੁਤਾ ਝਲਕਦਾ ਨਜ਼ਰ ਆਇਆ ਸਾਨੂੰ।
ਗੱਲ ਇਹ ਹੈ, ਪ੍ਰੋਫੈਸ਼ਨਲੀ ਦੇਖਿਆ ਜਾਵੇ ਤਾਂ ਪਹਿਲਾਂ congress ਪਾਰਟੀ ਹੈ।
ਹੂੰ
ਹੂੰ
ਇਹ ਸਿਆਸੀ ਲੜਾਈ ਲੜ ਰਹੇ ਹੈ ਤੇ ਸਿਆਸੀ ਲੜਾਈ ਜਿੱਤਣ ਲਈ ਆਏ ਹੈ,
ਜੀ। ਹੂੰ
ਹੂੰ
ਪਰ ਇਨਸਾਨੀ ਮਿਆਰ, ਕਦਰਾਂ ਕੀਮਤਾਂ ਡਿੱਗਣੀਆਂ ਨਹੀਂ ਚਾਹੀਦੀਆਂ।
ਹੂੰ ਬਿਲਕੁਲ।
ਠੀਕ ਹੈ, ਮੈਂ ਵਿਰੋਧੀਆਂ ਦੀ ਇੱਜ਼ਤ ਕਰਦੀ ਹਾਂ, ਮੈਂ ਭਾਜਪਾ ਵਾਲਿਆਂ ਦੀ ਵੀ ਇੱਜ਼ਤ ਕਰਦੀ ਹਾਂ। ਡੈਮੋਕ੍ਰੇਸੀ ਦੇ ਵਿੱਚ ਆਪੋਜੀਸ਼ਨ ਜਿਉਂਦੀ ਰਹਿਣੀ ਚਾਹੀਦੀ ਹੈ।
ਹੂੰ
ਬਿਲਕੁਲ ਜੀ।
ਠੀਕ ਹੈ, ਸੋ ਜੇ ਜੱਫੀ ਪਾ ਲਈ ਤਾਂ ਇਹ ਲੋਕਾਂ ਵਾਸਤੇ ਹੈ ਕਿ ਭਾਈ ਆਪਦੇ ਦੁਸ਼ਮਣ ਦੀ ਵੀ ਇੱਜ਼ਤ ਕਰੋ।
ਹੂੰ ਬਿਲਕੁਲ ਜੀ।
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 ਤੇ ਮੈਮ, ਲੁਧਿਆਣੇ ਤੋਂ ਵੀ ਚਰਚਾਵਾਂ ਚੱਲ ਰਹੀ ਸੀ, ਤੁਹਾਨੂੰ ਵੀ ਪਤਾ ਕਿ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਮਿਲ ਸਕਦੀ ਹੈ, ਪਰ ਰਾਜਾ ਵੜਿੰਗ ਜੀ ਨੂੰ ਟਿਕਟ ਮਿਲੀ ਹੈ, ਉਹਦੇ ਤੇ ਕੀ ਕਹਿੰਦੇ ਹੋ ਤੁਸੀਂ ਫਿਰ?
ਦੇਖੋ, ਰਾਜਾ ਜੀ ਆਸ਼ੂ ਜੀ ਲਈ ਹੀ ਕਰ ਰਹੇ ਸੀ ਕਿ ਇਹਨਾਂ ਨੂੰ ਟਿਕਟ ਮਿਲੇ,
ਹੂੰ
ਹੂੰ
ਐਂਡ ਰਾਜਾ ਜੀ ਦਾ ਸਾਰਾ ਫੋਕਸ ਇਹ ਸੀ ਕਿ ਆਸ਼ੂ ਜੀ ਲੜਨ।
ਸਾਨੂੰ ਤਾਂ ਬਿਲਕੁਲ ਦਿਮਾਗ 'ਚ ਹੀ ਨਹੀਂ ਸੀ ਇਹ ਗੱਲ। ਸ਼ੁਰੂ ਤੋਂ ਹੀ ਆਸ਼ੂ ਜੀ ਦੀ ਸਪੋਰਟ ਕਰ ਰਹੇ ਸੀ, ਟਿਕਟ ਮੰਗ ਹੀ ਰਾਜਾ ਜੀ ਉਹਨਾਂ ਲਈ ਰਹੇ ਸੀ
ਜੀ।
ਹੂੰ
ਤੇ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੈ, ਸਾਡੇ ਲਈ ਵੀ ਬਹੁਤ ਵੱਡਾ ਸਰਪ੍ਰਾਈਜ਼ ਸੀ।
ਜਿਵੇਂ ਰਾਜਨੀਤੀ ਦੇ ਵਿੱਚ ਇਹ ਹੁੰਦਾ ਨਾ ਕਿ ਟਿਕਟ ਨਾ ਮਿਲੀ ਇੱਕ ਨਿਰਾਸ਼ਾ ਹੋ ਜਾਂਦੀ ਹੈ, ਪਰ ਵੀਡੀਓ ਦੇਖੀ ਸੀ ਜਿਸ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਖੁਦ ਰਾਜਾ ਵੜਿੰਗ ਜੀ ਕੋਲ ਪਹੁੰਚੇ ਸੀਗੇ।
ਭਰਾਵਾਂ ਵਾਲਾ ਰਿਸ਼ਤਾ ਹੈ, ਭਰਾਵਾਂ।
ਹੂੰ
ਇੱਕ ਸਪੋਰਟ ਦੇਖਣ ਨੂੰ ਮਿਲੀ। ਅੱਗੋਂ ਰਾਜਾ ਜੀ ਨੇ ਪਾਣੀ ਦਾ ਬੋਟਲ ਚੱਕ ਕੇ ਵੀ ਪਿਲਾਈ। ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਬਹੁਤ ਕੁਝ ਬਿਆਨ ਕਰ ਦਿੰਦੀਆਂ ਨੇ ਇਹਨਾਂ ਚੀਜ਼ਾਂ ਦੇ ਰਾਹੀਂ।
ਹੂੰ
ਮੇਰੇ ਮੇਰੀ ਭੈਣ, ਉਹ ਨਾ ਵੱਡੇ ਭਰਾਵਾਂ ਵਾਲਾ ਰਿਸ਼ਤਾ ਹੈ।
ਹੂੰ
ਹੂੰ
ਲੋਕ ਕਹਿ ਦਿੰਦੇ ਆ, ਦੇਖੋ ਜਿਹਨੇ ਜਾਣਾ ਉਹਨੇ ਚਲੇ ਹੀ ਜਾਣਾ, ਉਹਨੇ ਜਾਣ ਦਾ ਬਹਾਨਾ ਲੱਭ ਲੈਣਾ।
ਜੀ, ਜਿਹਦੀ ਐਕਸਪੈਕਟੇਸ਼ਨਸ ਨਹੀਂ ਸੀ ਸ਼ਾਇਦ ਉਹ।
ਨਹੀਂ ਨਹੀਂ ਨਹੀਂ, ਜਿਹਨੇ ਜਾਣਾ ਉਹਨੇ ਚਲੇ। ਦੇਖੋ ਨਾ, ravneet bittu ਹੈ,
ਹੂੰ
ਹੂੰ
ਉਹਨੇ ਬਹਾਨਾ ਲੱਭ ਲਿਆ। ਅਰੇ ਬਾਈ, ਆਸ਼ੂ ਬਾਈ ਜੀ ਸਾਡੇ ਵੱਡੇ ਭਰਾ ਹੈ, congress ਦਾ ਥੰਮ ਹੈ, ਬਹੁਤ
ਹੂੰ
ਹੂੰ
ਸੂਝਵਾਨ, ਬੜੇ ਐਕਸਪੀਰੀਅੰਸਡ, ਮਤਲਬ ਜਿੰਨੇ ਮੈਂ ਤਾਰੀਫ ਸ਼ਬਦ ਕਵਾਂ ਘੱਟ ਹੈ।
ਹੂੰ
ਠੀਕ ਹੈ, ਕਿਤੇ ਨਾ ਕਿਤੇ ਔਰ ਨਿਰਾਸ਼ਾ ਆਸ਼ੂ ਬਾਈ ਨੂੰ ਤਾਂ ਬਾਅਦ 'ਚ ਹੋਈ, ਪਹਿਲਾਂ ਤਾਂ ਸਾਨੂੰ ਹੋਈ ਕਿ ਆਸ਼ੂ ਬਾਈ ਜੀ ਕਿਉਂ ਨਹੀਂ ਖੜੇ।
ਹੂੰ
ਸਾਡੇ ਲਈ ਸਾਡਾ ਪਰਿਵਾਰ ਹੈ ਆਸ਼ੂ ਵੀਰ।
ਜੀ, ਜਿਵੇਂ ਕੈਂਪੇਨਿੰਗ ਦੇਖ ਰਹੇ ਹਾਂ ਤੁਸੀਂ ਸਵੇਰ ਤੋਂ ਲੈ ਕੇ ਰਾਤ ਤੱਕ ਕਰ ਰਹੇ ਹੋ, ਕਿਸ ਤਰ੍ਹਾਂ ਦਾ ਸ਼ਡਿਊਲ ਤੁਹਾਡਾ ਇਹ ਪੈਕਡ ਰਹਿੰਦਾ ਹੈ?
ਜੀ।
ਥੋੜ੍ਹੀ ਜਿਹੀ ਬਹੁਤ ਥਕਾਵਟ ਫਿਰ ਵੀ ਹੁੰਦੀ ਹੈ?
ਹਰ ਇਲੈਕਸ਼ਨਸ ਦੇ ਵਿੱਚ ਇਸੇ ਤਰ੍ਹਾਂ ਦਾ ਰਹਿੰਦਾ ਹੈ।
ਹੂੰ
ਹਰ ਇਲੈਕਸ਼ਨਸ ਇੰਨੀਆਂ ਹੀ ਪੈਕਡ ਹੁੰਦੀਆਂ ਕੈਂਪੇਨਸ, ਤੇ ਜਿਵੇਂ ਪਹਿਲਾਂ ਪਲੈਨਡ ਹੁੰਦੀਆਂ, ਪੈਕਡ ਅਪ ਹੁੰਦੀਆਂ, ਸੇਮ ਉਹੀ ਲੁਧਿਆਣੇ ਵਾਲੀ ਕੈਂਪੇਨ ਹੈ।
ਜੀ। ਅਗਰ ਫ੍ਰੀ ਟਾਈਮ ਅਗਰ ਵਿੱਚੋਂ ਜੇ ਦੇਖਿਆ ਜਾਵੇ, ਕਿਉਂਕਿ ਕਾਫੀ ਲਗਾਤਾਰ ਸਮੇਂ ਤੋਂ ਤੁਸੀਂ ਲੁਧਿਆਣੇ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਹੋ, ਕਿੰਨਾ ਕੁ ਟਾਈਮ ਫਿਰ ਵੀ ਲੱਗਦਾ ਕਿ ਤੁਹਾਨੂੰ ਫ੍ਰੀ ਮਿਲ ਰਿਹਾ ਕਿ ਬਿਲਕੁਲ ਹੀ ਨਹੀਂ ਮਿਲ ਰਿਹਾ?
ਨਹੀਂ, ਕੋਈ ਫ੍ਰੀ ਟਾਈਮ ਨਹੀਂ ਹੁੰਦਾ,
ਹੁਣੇ ਵੀ ਅਸੀਂ, ਮੈਨੂੰ ਲੱਗਦਾ ਸਾਨੂੰ ਵੀ ਟਾਈਮ ਮੁਸ਼ਕਿਲ ਦੇ ਨਾਲ ਹੀ ਮਿਲਿਆ ਸੀ।
ਫ੍ਰੀ ਟਾਈਮ ਹੁੰਦਾ ਹੀ ਨਹੀਂ, ਕਦੀ ਵੀ ਫ੍ਰੀ ਟਾਈਮ ਨਹੀਂ ਹੁੰਦਾ।
ਜੀ ਜੀ। ਹੂੰ
ਇਹਨਾਂ ਦਿਨਾਂ ਦੇ ਵਿੱਚ ਬਹੁਤ ਕੰਮ ਦਾ ਥੋੜਾ ਪ੍ਰੈਸ਼ਰ ਜ਼ਿਆਦਾ ਹੁੰਦਾ ਹੈ ਜੀ।
ਹੂੰ ਤੇ ਮੈਮ ਬੱਚਿਆਂ ਦੀ ਜੇ ਗੱਲ ਕੀਤੀ ਜਾਏ, ਉਹ ਵੀ ਕਹਿੰਦੇ ਨੇ ਕਿ ਅਸੀਂ ਵੀ ਸਪੋਰਟ ਕਰਨ ਆਉਣਾ ਹੈ ਜਾਂ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈਣਾ ਤੁਹਾਡੇ ਨਾਲ ਅਸੀਂ।
ਬੱਚੇ ਪੂਰੀ ਸਪੋਰਟ ਕਰ ਰਹੇ ਹੈ, ਦੋਨੋਂ ਬੱਚੇ।
ਹੂੰ ਜੀ।
ਹੂੰ
ਕਈ ਵਾਰੀ ਇਦਾਂ ਹੁੰਦਾ ਫੈਮਿਲੀ ਟਾਈਮ ਵੀ ਚਾਹੀਦਾ ਹੋਵੇ, ਬੱਚੇ ਕਈ ਵਾਰੀ ਕਹਿੰਦੇ ਨੇ ਕਿ ਚਲੋ ਇੱਕ ਦਿਨ ਕੱਢ ਲਓ, ਉਹਨਾਂ ਨੂੰ ਨਹੀਂ ਸ਼ਾਇਦ ਪਤਾ ਕਿ ਇਹ ਪੈਕਡ ਡੇਜ਼ ਨੇ ਤੇ।
ਹੂੰ
ਬੱਚਿਆਂ ਨੂੰ ਸਾਰਾ ਪਤਾ ਹੈ,
ਜੀ।
ਬੱਚਿਆਂ ਨੂੰ ਚੰਗੀ ਤਰ੍ਹਾਂ ਪਤਾ ਹੈ। ਮੇਰਾ ਬੇਟਾ ਡੇਢ ਸਾਲ ਦਾ ਸੀ ਜਦੋਂ ਰਾਜਾ ਪਹਿਲੀ ਵਾਰ ਐਮਐਲਏ ਬਣੇ,
ਹੂੰ
ਹੂੰ
ਤੇ ਬੱਚਿਆਂ ਨੇ ਬਚਪਨ ਤੋਂ ਇਹ ਸਾਰਾ ਕੁਝ ਵੇਖਿਆ ਹੈ।
ਹੂੰ
ਉਹਨਾਂ ਨੇ ਕਦੀ ਸਾਨੂੰ ਡਿਸਟਰਬ ਨਹੀਂ ਕੀਤਾ, ਹਮੇਸ਼ਾ ਸਾਥ ਦੇਣ ਦੀ ਕੋਸ਼ਿਸ਼ ਕੀਤੀ ਹੈ। ਦੋਨੋਂ ਬੱਚੇ ਨਾਲ ਹੈ, ਪੂਰੀ ਸਪੋਰਟ ਕਰ ਰਹੇ ਹੈ। ਇਨਫੈਕਟ ਮੇਰੀ ਬੇਟੀ ਤਾਂ ਮੇਰਾ ਵੀ ਸਾਰਾ ਦੇਖ ਰਹੀ ਹੁੰਦੀ ਹੈ ਕਿ ਮੋਮ ਤੁਸੀਂ ਆਹ ਕਰਨਾ ਹੈ, ਆਹ ਲੈ ਜਾਓ ਨਾਲ, ਆਹ ਕੱਲ੍ਹ ਨੂੰ ਪਾਉਣਾ ਹੈ।
ਹੂੰ
ਮੇਰੀ ਬੇਟੀ ਕਾਫੀ ਰਿਸਪੌਂਸਿਬਲ ਹੈ।
ਅੱਛਾ, ਉਹ ਉਹ ਡਰੈਸ ਅਪ ਕਰਕੇ
ਹਾਂਜੀ ਹਾਂਜੀ, ਮੈਂ
ਮੈਨੇਜ ਕਰ ਰਿਹਾ।
ਸੋਚਦੇ ਆ।
ਸਾਰਾ ਮੈਨੇਜ ਕਰ ਰਹੀ ਹੈ ਕਿ ਮੰਮਾ ਆਹ ਕਰਨਾ ਹੈ, ਆਹ ਨਹੀਂ ਕਰਨਾ, ਤੁਸੀਂ ਇਹ ਨਾਲ ਲੈ ਕੇ ਜਾਇਆ ਜੇ, ਫਰੂਟ ਪੈਕ ਕੀਤਾ ਤੁਹਾਡੇ ਵਾਸਤੇ।
ਹੂੰ
ਹੂੰ
ਹੂੰ ਮਤਲਬ ਸ਼ਿਕਾਇਤ ਨਹੀਂ ਬੱਚਿਆਂ ਨੂੰ ਬਿਲਕੁਲ ਵੀ ਕਿ ਮੰਮੀ ਵੀ ਨਹੀਂ ਘਰੇ ਜਾਂ ਪਾਪਾ ਵੀ ਨਹੀਂ ਹੈਗੇ ਦੋਨੋਂ?
ਬੇਟੀ ਮੈਨੇਜ ਕਰਦੀ ਹੈ ਕਾਫੀ। ਉਹ ਨਾ ਹਲੇ ਤਾਂ ਨਹੀਂ ਲਾਉਂਦੇ, ਪਰ ਜਦੋਂ ਇਲੈਕਸ਼ਨਸ ਹੋ ਗਈਆਂ ਫਿਰ ਸ਼ਿਕਾਇਤਾਂ ਸਾਰੀਆਂ ਇਕੱਠੀਆਂ ਕਰਕੇ ਮੇਰੇ ਕੋਲ ਲਿਆਉਣਗੇ।
ਹੂੰ
ਫਿਰ ਫਿਰ ਕੋਈ ਘੁੰਮਣ ਦੀ ਪਲੇਸ ਲੱਭ ਕੇ ਬੈਠੇ
ਦੇਖੋ ਕੀ
ਹਾਂ
ਹੋਣੇ ਆ।
ਦੇਖੋ ਕੀ ਕਰਦੇ ਆ ਬੱਚੇ, ਪਰ ਬੱਚਿਆਂ ਵਰਗੇ ਹੀ ਹੈ ਜਿਵੇਂ ਸਾਰਿਆਂ ਦੇ ਬੱਚੇ ਹੈ।
ਜੀ।
ਸ਼ਿਕਾਇਤਾਂ, ਲੜਾਈ ਸਭ ਕੁਝ ਕਰਨਗੇ। ਜਦੋਂ ਹੁਣ ਤਾਂ ਮੈਂ ਬਿਜ਼ੀ ਹਾਂ, ਹੁਣ ਤਾਂ ਸੋਚਦੇ ਆ ਨਾ ਕਿਤੇ ਨਾ ਕਿਤੇ ਮੇਰੇ ਤੇ ਉਹਨਾਂ ਨੂੰ ਰਹਿਮ ਆ ਜਾਂਦਾ ਹੋਣਾ ਕਿ ਮਮਾ ਬਿਜ਼ੀ ਬਹੁਤ ਹੈ।
ਜੀ। ਹੂੰ। ਜੀ।
ਪਹਿਲੇ ਮੈਨੂੰ ਲੱਗਦਾ ਡਿਮਾਂਡ ਤਾਂ ਨਹੀਂ ਕੋਈ ਰੱਖਤੀ ਕਿ ਬਸ ਜਿੱਦਾਂ ਹੀ ਇਲੈਕਸ਼ਨਸ ਖਤਮ ਹੋਣਗੇ ਤੇ ਅਸੀਂ ਇੱਥੇ ਘੁੰਮਣ ਜਾਣਾ, ਕੋਈ ਡੈਸਟੀਨੇਸ਼ਨ ਕੋਈ ਸੋਚ ਕੇ ਰੱਖੀ ਹੋਣੀ?
ਹੋ ਸਕਦਾ ਹੋ ਸਕਦਾ ਦਿਲ 'ਚ ਰੱਖੀ ਬੈਠੇ ਹੋਣ।
ਫਿਰ ਅਸੀਂ ਤਸਵੀਰਾਂ ਦੀ ਵੇਟ ਕਰੀਏ ਮਤਲਬ।
ਹੂੰ। ਹਾਂ, ਪਲਾਨ ਵੀ ਕੀ ਪਤਾ ਰੱਖੇ ਹੋਣ, ਜਦੋਂ ਜਿੱਤ ਹਾਸਿਲ ਹੋਊਗੀ ਉਸ ਤੋਂ ਬਾਅਦ ਕੀ ਕਰਨਾ, ਇਹ ਵੀ ਉਹਨਾਂ ਦਾ ਮੇਰੇ ਹਿਸਾਬ ਨਾਲ ਪਲਾਨ ਆਲਰੇਡੀ ਹੈ।
ਬਿਲਕੁਲ।
ਬੱਚੇ ਬੱਚੇ ਤਾਂ ਬਈ ਸਾਰਿਆਂ ਦੇ ਬੱਚੇ, ਜਿਵੇਂ ਬੱਚੇ ਹੈਗੇ ਆ, ਬੱਚੇ ਤਾਂ ਹੁੰਦੇ ਆ ਉਸ ਤਰ੍ਹਾਂ ਦੇ, ਹਨਾ।
ਜੀ।
ਬੱਚਿਆਂ ਨੇ ਸ਼ਰਾਰਤ ਵੀ ਕਰਨੀ ਹੈ, ਬੱਚਿਆਂ ਨੇ ਲੜਾਈ ਵੀ ਕਰਨੀ ਹੈ, ਪਿਆਰ ਵੀ ਕਰਨਾ ਹੈ, ਤੇ ਬੱਚੇ ਤਾਂ ਐਂ ਹੀ ਹੁੰਦੇ।
ਹਾਂਜੀ। ਜੀ। ਤੇ ਮੈਮ, ਵਿਰੋਧੀ ਧਿਰਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਇਹ ਸਵਾਲ ਹਮੇਸ਼ਾ ਉੱਠਦਾ ਕਿ ਰਾਜਾ ਵੜਿੰਗ ਦੀ ਲੁਧਿਆਣੇ ਤੋਂ ਨਹੀਂ ਨੇ, ਉਹ ਬਾਹਰੋਂ ਨੇ, ਕਿ ਲੋਕ ਕਿਵੇਂ ਸਪੋਰਟ ਕਰਨ, ਇਹਦੇ ਉੱਤੇ ਤੁਹਾਡਾ ਕੀ ਕਹਿਣਾ ਹੈ?
ਬਈ punjab ਨਾ ਛੋਟੀ ਜੀ ਸਟੇਟ ਹੈ
ਹੂੰ।
ਤੇ ਰਾਜਾ ਵੜਿੰਗ ਜੀ ਪੂਰੀ punjab congress ਦੇ ਪ੍ਰਧਾਨ ਹੈ,
ਜੀ।
ਸਾਰਾ punjab ਦੀ congress ਨੂੰ ਲੀਡ ਕਰ ਰਹੇ ਹੈ। ਬਾਹਰਲੇ ਕਿਵੇਂ ਹੋਏ ਮੈਨੂੰ ਦੱਸੋ?
ਹੂੰ।
ਪਹਿਲੀ ਗੱਲ, ਜਦੋਂ ਰਵਨੀਤ ਬਾਈ ਜੀ ਜਲਾਲਾਬਾਦ ਤੋਂ ਜਾ ਕੇ ਲੜੇ ਸੀ ਉਦੋਂ ਉਹ ਕਰਦੇ ਸੀ?
ਜੀ।
ਜਦੋਂ ਉਹ ਅਨੰਦਪੁਰ ਸਾਹਿਬ ਤੋਂ ਲੜੇ ਸੀ ਉਦੋਂ ਉਹ ਕਰਦੇ ਸੀ? ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ ਤੁਸੀਂ?
ਹਮੇਸ਼ਾ ਇੱਕ ਵੀਡੀਓ ਆਏਗੀ, ਉੱਤੇ ਇਹੀ ਕਮੈਂਟ ਆਂਦਾ ਔਰ ਇਹੀ ਸੋਚਦੇ ਕਿ ਇਹ ਤਾਂ ਬਾਹਰ ਦੇ ਨੇ, ਇਹਨਾਂ ਨੂੰ ਲੁਧਿਆਣਾ ਦੇ ਵਿਕਾਸ ਦਾ ਕੀ ਪਤਾ ਹੋਏ।
ਹਾਂ।
ਮੈਂ ਇੱਕ ਗੱਲ ਦੱਸਣਾ ਚਾਹੁੰਦੀ ਹਾਂ, ਰਵਨੀਤ ਬਾਈ ਨੇ ਦਸ ਸਾਲਾਂ ਚ, ਹੁਣ ਤਾਂ ਵੱਡਾ ਭਰਾ, ਪਰ ਕਵਾਂ ਹੁਣ ਕੀ ਕਰੀਏ, ਅਸੀਂ ਸਿਆਸੀ ਵਿਰੋਧੀ ਬਣ ਗਏ ਹਾਂ,
ਜੀ।
ਹੂੰ।
ਕਹਿਣਾ ਪਊਗਾ। ਰਵਨੀਤ ਬਾਈ ਜੀ, ਤੁਸੀਂ ਮੈਨੂੰ ਇਹ ਦੱਸੋ ਕਿ ਮਗਰਲੇ ਦਸ ਸਾਲਾਂ ਦੇ ਵਿੱਚ ਇੱਕ ਪ੍ਰੋਜੈਕਟ ਲੁਧਿਆਣੇ ਲਈ ਲਿਆਂਦਾ ਹੋਵੇ, ਕੋਈ ਪ੍ਰੋਜੈਕਟ ਕਨਸੀਵ ਕੀਤਾ ਹੋਵੇ, ਕਿਸੇ ਦੀ ਕੋਈ ਫਾਈਲ ਤਿਆਰ ਕੀਤੀ ਹੋਵੇ, ਕਿਸੇ ਨੂੰ ਪਾਸ ਕਰਾਇਆ ਹੋਵੇ, ਕਿਸੇ ਨੂੰ ਅਮਲੀ ਰੂਪ ਦਿੱਤਾ ਹੋਵੇ, ਕੁਝ ਖੜਾ ਕੀਤਾ ਹੋਵੇ ਲੁਧਿਆਣੇ ਵਾਸਤੇ।
ਹੂੰ।
ਔਰ ਤੁਹਾਨੂੰ ਮੈਂ ਇਹ ਵਾਅਦਾ ਕਰਦੀ ਹਾਂ ਕਿ ਜਿਹੜੇ ਕੰਮ ਜਿਹੜੇ ਕੰਮਾਂ ਵੱਲ ਤੁਹਾਡਾ ਧਿਆਨ ਨਹੀਂ ਗਿਆ ਜਾਂ ਤੁਸੀਂ ਪਤਾ ਨਹੀਂ ਦਸ ਸਾਲ ਕੀ ਕਰ ਰਹੇ ਸੀ, ਰਾਜੇ ਵੜਿੰਗ ਜੀ ਨੇ ਆ ਕੇ ਤੁਹਾਨੂੰ ਕੰਮ ਕਰਕੇ ਵਿਖਾਉਣੇ ਆ।
ਹੂੰ।
ਜਿਨ੍ਹਾਂ ਜਿਨ੍ਹਾਂ ਵੱਲ ਤੁਹਾਡਾ ਦਸ ਸਾਲ ਧਿਆਨ ਨਹੀਂ ਨਾ ਗਿਆ, ਅਸੀਂ ਆਉਂਦੇ ਸਾਰ ਉਹ ਕੰਮ ਸ਼ੁਰੂ ਕਰ ਦਿਆਂਗੇ, because ਆਦਤ ਹੈ ਕੰਮ ਕਰਨ ਦੀ,
ਹੂੰ।
ਜੀ।
ਹੂੰ।
ਅਸੀਂ ਵਿਹਲੇ ਰਹਿ ਨਹੀਂ ਸਕਦੇ।
ਜੀ, ਪਰ ਇੱਕ ਵੀਡੀਓ ਨੂੰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਟਰੋਲ ਵੀ ਕੀਤਾ ਜਾ ਰਿਹਾ ਰਾਜਾ ਵੜਿੰਗ, ਕਿਉਂਕਿ ਜਦੋਂ ਉਹਨਾਂ ਨੂੰ ਕਿਹਾ ਗਿਆ, ਉਹਨਾਂ ਵੱਲੋਂ ਕਿਹਾ ਗਿਆ ਸੀ ਨਾ ਲੁਧਿਆਣੇ ਵਿੱਚ ਆ ਰਿਹਾ ਮੈਂ ਚੋਣ ਪ੍ਰਚਾਰ, ਉਹਨਾਂ ਦਾ ਨਾਮ ਜਿਹੜਾ ਗਲਤ ਲਿੱਤਾ ਗਿਆ ਲੁਧਿਆਣੇ ਦਾ, ਉਹਨੂੰ ਲੈ ਕੇ ਕਾਫੀ ਟਰੋਲਿੰਗ ਹੋ ਰਹੀ ਹੈ, ਉਹਦੇ ਉੱਤੇ ਕੀ ਕਹਿੰਦੇ ਹੋ?
ਸਲਿੱਪ ਆਫ ਟੰਗ ਤਾਂ ਹਰੇਕ ਦਾ ਹੋ ਜਾਂਦਾ ਹੈ। ਮੈਂ ਉਹੀ ਗੱਲ ਹੈ ਨਾ ਕਿ ਜਿਹਨੇ ਜਿਹੜੀ ਗੱਲ ਦਾ ਮੁੱਦਾ ਬਣਾਉਣਾ ਉਹਨੇ ਬਣਾ ਹੀ ਲੈਣਾ, ਜਿਹਨੇ ਚੰਗਾ ਕਹਿਣਾ ਉਹਨੇ ਚੰਗਾ ਕਹਿਣ ਦਾ ਬਹਾਨਾ ਲੱਭ ਲੈਣਾ, ਤੇ ਜਿਹਨੇ ਮਾੜਾ ਕਹਿਣਾ ਉਹਨੇ ਮਾੜਾ ਕਹਿਣ ਦਾ ਬਹਾਨਾ ਲੱਭ ਲੈਣਾ।
ਜੀ। ਹੂੰ। ਜੀ।
ਤੁਸੀਂ ਪਰਵਾਹ ਨਾ ਕਰਿਆ ਕਰੋ, ਰਾਜਾ ਵੜਿੰਗ ਕੰਮ ਕਰਨ ਲਈ ਆ ਰਹੇ ਹੈ।
ਤੁਹਾਡੇ ਨਾਲ ਜਦੋਂ ਡਿਸਕਸ਼ਨ ਕਰਦੇ ਆ ਕਿ ਜੇ ਮੈਂ ਲੁਧਿਆਣੇ ਦੀ ਸੀਟ ਮੇਰੇ ਹੱਥ ਵਿੱਚ ਆਉਂਦੀ ਹੈ, ਮੈਂ ਇਹ ਸਭ ਕਰੂੰਗਾ, ਕੀ ਕੀ
ਹੂੰ।
ਮੈਟਰੋ ਟ੍ਰੇਨ ਸਭ ਤੋਂ ਪਹਿਲੀ,
ਮੈਨੂੰ ਲੱਗਦਾ ਲੁਧਿਆਣੇ ਵਾਸੀ ਸੁਣ ਕੇ ਖੁਸ਼ ਹੋ ਜਾਣਗੇ, ਸਭ ਤੋਂ ਵੱਡੀ ਡਿਮਾਂਡ ਰਹੀ ਹੈ।
ਹਾਂ, ਕਿਉਂਕਿ ਕਾਫੀ ਹਾਂ ਡਿਮਾਂਡ ਬਹੁਤ ਰਹੀ ਹੈ।
ਸਭ ਤੋਂ ਪਹਿਲੀ ਮੈਨੂੰ ਲੱਗਦਾ ਜ਼ਰੂਰਤ ਹੈ। ਪਤਾ ਨਹੀਂ ਮੈਂ ਗਲਤ ਹਾਂ ਕਿ ਸਹੀ ਹਾਂ, ਪਰ ਮੈਨੂੰ ਪਰਸਨਲੀ ਇਹ ਲੱਗਦਾ ਹੈ ਕਿ Ludhiana needs a metro.
ਜੇ ਤੁਸੀਂ ਇੱਥੋਂ ਦਾ ਟ੍ਰੈਫਿਕ ਕੰਟਰੋਲ ਕਰਨਾ ਹੈ, ਜੇ ਤੁਸੀਂ ਇੱਥੋਂ ਦੇ ਨੌਜਵਾਨਾਂ ਨੂੰ ਕੋਈ ਸ਼ਾਂਤਮਈ ਮਾਰਨਿੰਗਸ ਦੇਣੀ ਹੈ ਕਿ ਉਹਨਾਂ ਦਾ ਦਿਮਾਗ ਸ਼ਾਂਤ ਰਵੇ ਤੇ ਵਿਚਾਰੇ ਠੀਕ ਠਾਕ ਆਪਦੇ ਕੰਮਾਂ ਤੇ ਪਹੁੰਚਣ, ਸ਼ਾਮ ਨੂੰ ਵਾਪਸ ਬਿਨਾਂ ਸਟ੍ਰੈਸ ਤੋਂ ਆਉਣ, ਤਾਂ ਵੀ ਨੀਡ ਅ ਮੈਟਰੋ ਸਭ ਤੋਂ ਪਹਿਲਾਂ।
ਜੀ। ਹੂੰ ਔਰ ਮੈਮ, ਹੋਰ ਵੀ ਮੈਂ ਚਾਹੂੰਗੀ ਦੋ ਤਿੰਨ ਮੁੱਦੇ ਜ਼ਰੂਰ ਜਿਹੜਾ ਕਿ ਲੁਧਿਆਣੇ ਦੇ ਲੋਕ ਲੋਕਾਂ ਨੂੰ ਜ਼ਰੂਰ ਦੱਸ ਦਿਓ, ਕਿਹੜੇ ਕਿਹੜੇ ਮੁੱਦੇ ਜਿਹੜੇ ਕਿ ਐਮਪੀ ਜਦੋਂ ਬਣਨਗੇ ਰਾਜਾ ਵੜਿੰਗ ਕਿਹੜੇ ਕਿਹੜੇ ਮੁੱਦੇ ਚੱਕਣਗੇ?
ਸਭ ਤੋਂ ਪਹਿਲਾਂ ਸਾਡੇ ਕੋਲ ਇੱਕ ਸਰਕਾਰੀ ਸਰਕਾਰੀ ਇੰਸਟੀਚਿਊਟ ਚਾਹੀਦਾ ਹੈਲਥ ਵਾਸਤੇ,
ਜੀ,
ਹੈਲਥ
ਏਮਸ, ਪੀਜੀਆਈ ਵਰਗਾ।
ਬਿਲਕੁਲ।
ਜੀ।
ਵੇਖੋ, ਐਡਾ ਐਡਾ ਵੱਡਾ ਹਲਕਾ ਹੈ, I think ਪੈਂਤੀ ਤੋਂ ਚਾਲੀ ਲੱਖ ਪੋਪੂਲੇਸ਼ਨ ਹੈ, ਵੀਹ ਲੱਖ ਵੋਟਰ ਹੈ ਇੱਥੇ,
ਹੂੰ ਹੂੰ
ਹੂੰ
ਤੇ ਸਾਡੇ ਕੋਲੇ ਕੋਈ ਸਰਕਾਰੀ ਇੰਸਟੀਚਿਊਟ ਹੀ ਹੈ ਨਹੀਂ ਹੈਲਥ ਵਾਸਤੇ।
ਬਹੁਤ ਔਖੇ ਹੁੰਦੇ ਲੋਕ ਹੈਲਥ ਦੇ ਡਿਪਾਰਟਮੈਂਟ 'ਚ ਜਦੋਂ ਜਾਂਦੇ, ਸਿਵਲ ਹਸਪੀਟਲ ਉਹਨਾਂ ਨੂੰ ਇਲਾਜ ਇੱਦਾਂ ਦਾ ਨਹੀਂ ਮਿਲਦਾ। ਦੂਸਰੇ ਪਾਸੇ ਜਦੋਂ ਡੀਐਮਸੀ ਜਾਂ ਸੀਐਮਸੀ ਵਰਗੇ ਹਸਪੀਟਲਸ ਜਾਂਦੇ ਤਾਂ ਇਸ ਟਾਈਮ ਹਾਲਾਤ ਬਹੁਤ ਮਾੜੇ ਉਸ।
ਇਹਦੀ ਲੋੜ ਹੈ ਤੇ ਮੈਂ ਤੁਹਾਨੂੰ ਔਨ ਰਿਕਾਰਡ ਇਹ ਗੱਲ ਕਹਿ ਰਹੀ ਹਾਂ, ਤੁਹਾਨੂੰ ਇਹ ਕੰਮ ਵੜਿੰਗ ਸਾਹਿਬ ਕਰਕੇ ਵਿਖਾਉਣਗੇ।
ਜੀ। ਹੂੰ ਉਹ ਜਜ਼ਬਾ ਦੇਖਣ ਨੂੰ ਮਿਲਦਾ ਕਈ ਵਾਰੀ। ਹੁਣ ਜਿਵੇਂ ਅਸੀਂ ਉਹਨਾਂ ਦੀ ਕੋਈ ਵੀਡੀਓਜ਼ ਦੇਖੀਆਂ ਨੇ ਨਾ, ਜਿਹੜਾ ਚੋਣ ਪ੍ਰਚਾਰ ਨਹੀਂ, ਜਿਵੇਂ ਸਵੇਰੇ ਉੱਠ ਕੇ ਸੈਰ ਦੇ ਉਹ ਆਦੀ ਨੇ, ਉਹਨਾਂ ਨੂੰ ਜਾਣਾ ਹੀ ਹੁੰਦਾ ਸੈਰ ਤੇ, ਜਿਵੇਂ ਜਾਂਦੇ ਆ ਲੋਕਾਂ ਨੂੰ ਵਿਚਰਦੇ ਆ।
ਹਾਂ, ਉਹ ਚੋਣ ਪ੍ਰਚਾਰ ਸਮੇਂ ਤਾਂ ਨਹੀਂ, ਕਿਉਂਕਿ ਇਹ ਵੀ ਸਵਾਲ ਉੱਠਦਾ ਹੈ ਕਿ ਇਲੈਕਸ਼ਨਸ ਆ ਰਹੇ ਨੇ, ਚੋਣ ਪ੍ਰਚਾਰ ਕੀਤਾ ਜਾ ਰਿਹਾ ਤਾਂ ਰਾਜਾ ਵੜਿੰਗ ਜੀ ਪਾਰਕ 'ਚ ਜਾ ਰਹੇ ਨੇ, ਲੋਕਾਂ ਨੂੰ ਮਿਲ ਰਹੇ ਨੇ।
ਰਾਜਾ ਜੀ ਦੀ ਆਦਤ ਹੈ ਯੋਗਾ ਕਰਨਾ, ਰੈਗੂਲਰਲੀ ਰੈਗੂਲਰਲੀ ਵਾਕ ਕਰਨਾ, ਇਹ ਰੂਟੀਨ ਹੈ।
ਹੂੰ ਹੂੰ
ਇਹ ਸਿਰਫ ਚੋਣ ਪ੍ਰਚਾਰ ਲਈ ਨਹੀਂ ਹੈ।
ਨਹੀਂ ਨਹੀਂ, ਸਾਡਾ ਦੋਨਾਂ ਦਾ ਰੈਗੂਲਰ ਰੂਟੀਨ ਹੈ ਇਹ।
ਹੂੰ ਹੋਰ ਕੀ ਕੀ ਪਸੰਦ ਆ ਉਹਨਾਂ ਨੂੰ ਅਗਰ ਗੱਲਬਾਤ ਕੀਤੀ ਜਾਵੇ, ਕਿਉਂਕਿ ਪਰਸਨਲ ਲਾਈਫ ਅਲੱਗ ਹੁੰਦੀ ਹੈ, ਪ੍ਰੋਫੈਸ਼ਨਲ ਲਾਈਫ ਅਲੱਗ ਹੁੰਦੀ ਹੈ। ਹੁਣ ਤਾਂ ਇੰਨੇ ਕੁ ਬਿਜ਼ੀ ਹੈ ਕਿ ਉਹਨਾਂ ਨਾਲ ਗੱਲਬਾਤ ਕਰਨਾ ਤੁਹਾਡੇ ਲਈ ਵੀ ਬਹੁਤ ਮੁਸ਼ਕਿਲ ਹੋਏਗਾ। ਕੋਈ ਸਮਾਂ ਹੀ ਹੋਏਗਾ ਜਿੱਥੇ ਤੁਸੀਂ ਇਕੱਠੇ ਬੈਠ ਕੇ ਕੁਝ ਵਿਚਾਰਧਾਰਾ ਆਪਣੀ ਅੱਗੇ ਰੱਖਦੇ ਹੋਵੋਗੇ। ਪਰਸਨਲੀ ਅਗਰ ਦੇਖਿਆ ਜਾਵੇ, ਫਿਲਮਾਂ ਦੇਖਣ ਦੇ ਸ਼ੌਕੀਨ ਹੈ, ਮਿਊਜ਼ਿਕ ਦੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਯੰਗ ਜਨਰੇਸ਼ਨ ਨੂੰ ਵੀ ਮੈਸੇਜ ਮਿਲਦਾ ਕਿ ਇੱਕ ਲੀਡਰ ਕਿਸ ਤਰੀਕੇ ਦਾ ਪ੍ਰੋਫੈਸ਼ਨਲ ਲਾਈਫ ਨਾਲ ਅਲੱਗ ਰੱਖਦਾ।
ਬਹੁਤ ਸਿੰਪਲ ਹੈ ਰਾਜਾ ਵੜਿੰਗ ਜੀ, ਬਹੁਤ ਸਿੰਪਲ ਹੈ।
ਜੀ। ਹੂੰ
ਕੋਈ ਸਿੰਪਲ ਦਾਲ ਫੁਲਕਾ ਖਾਣ ਵਾਲੇ ਇਨਸਾਨ ਹੈ।
ਹੂੰ
ਹੂੰ
ਬੱਚਿਆਂ ਨਾਲ ਸ਼ਰਾਰਤਾਂ ਕਰਨੀਆਂ ਬਹੁਤ ਚੰਗੀਆਂ ਲੱਗਦੀਆਂ।
ਹੂੰ
ਮੇਰੇ ਬੇਟੇ ਨਾਲ, ਮੇਰੀ ਬੇਟੀ ਨਾਲ ਨਾ ਬੱਚਿਆਂ ਵਾਂਗੂ ਖੇਡਦੇ ਆ ਜਦੋਂ ਇਕੱਠੇ ਹੋ ਜਾਂਦੇ ਆ ਨਾ, ਬੱਚਿਆਂ ਨਾਲ ਟਾਈਮ ਬਹੁਤ ਅੱਛਾ ਸਪੈਂਡ ਕਰਦੇ ਆ।
ਹੂੰ
ਰਨਿੰਗ ਤੇ ਲੈ ਜਾਂਦੇ ਆ ਮਾਨ ਨੂੰ, ਮੇਰੇ ਬੇਟੇ ਨੂੰ, ਇਕੱਠੇ ਡਰਾਈਵਸ ਤੇ ਚਲੇ ਜਾਂਦੇ ਆ ਪਿਓ ਪੁੱਤ।
ਹੂੰ
ਏਕਮ ਡਰਾਈਵ ਕਰ ਲੈਂਦੀ ਹੈ ਏਕਮ, ਲੇਕਿਨ ਅੰਦਰ ਅੰਦਰ, because she will be eighteen very soon, ਬੱਚਿਆਂ ਨੂੰ ਡਰਾਈਵਿੰਗ ਆਪ ਸਿਖਾਉਣ ਦੀ ਕੋਸ਼ਿਸ਼ ਕਰਦੇ, ਆਪ ਬੱਚਿਆਂ ਨਾਲ ਟਾਈਮ ਸਪੈਂਡ ਕਰਨ ਦੀ ਬੜੀ ਕੋਸ਼ਿਸ਼ ਕਰਦੇ ਆ, ਬੱਚਿਆਂ ਨਾਲ ਗੱਲਬਾਤ ਕਰਦੇ ਆ, ਪਰਿਵਾਰ ਨਾਲ ਟਾਈਮ ਸਪੈਂਡ ਕਰਨਾ ਰਾਜਾ ਜੀ ਨੂੰ ਬਹੁਤ ਅੱਛਾ ਲੱਗਦਾ,
ਹੂੰ ਜੀ।
ਮਤਲਬ ਹੈਕਟਿਕ ਸ਼ਡਿਊਲ ਤੋਂ ਥੋੜਾ ਜਿਹਾ ਬਾਹਰ ਅਗਰ ਟਾਈਮ ਸਪੈਂਡ ਕਰਨਾ ਤਾਂ ਬੱਚਿਆਂ ਨਾਲ ਹੀ ਕਰਦੇ ਆ।
ਚੰਗਾ ਲੱਗਦਾ ਇਹ ਰਾਜਾ ਜੀ ਨੂੰ, ਅੱਛਾ ਲੱਗਦਾ,
ਹੂੰ ਫੈਮਿਲੀ ਟਾਈਮ ਜਿਹੜਾ ਜ਼ਰੂਰੀ ਹੈ।
ਹੂੰ
ਅੱਛਾ ਲੱਗਦਾ।
ਇੱਕ ਮੇਰਾ ਸਵਾਲ ਸੀਗਾ ਜਿਸ ਦੇ ਵਿੱਚ ਮੈਂ ਬਹੁਤ ਸਾਰੇ ਲੋਕਾਂ ਨੂੰ ਨਾ ਕਈ ਵਾਰੀ ਕਹਿੰਦੇ ਸੁਣਿਆ ਕਿ ਇੱਕ ਵਾਰੀ ਜਦੋਂ ਐਮਪੀ ਦੀ ਕੁਰਸੀ ਮਿਲ ਜਾਂਦੀ, ਮੁੜ ਕੇ ਐਮਪੀ ਸਾਨੂੰ ਦਿਖਦਾ ਨਹੀਂ, ਉਹ ਚੰਡੀਗੜ੍ਹ ਹੀ ਦਿਖਦੇ ਜੇ ਦਿਖਦੇ ਆ। ਵੜਿੰਗ ਸਾਹਿਬ ਦਾ ਕੀ ਰਹੇਗਾ, ਕਿਉਂਕਿ ਤੁਸੀਂ ਹੁਣ ਇੱਥੇ ਹੋ, ਉਹ ਵੀ ਇੱਥੇ ਨੇ, ਚੋਣ ਪ੍ਰਚਾਰ ਕਰ ਰਹੇ ਨੇ, ਬਾਅਦ ਦੇ ਵਿੱਚ ਕਿਸ ਤਰੀਕੇ ਦੇ ਨਾਲ ਰਹੇਗਾ?
ਇਸ ਗੱਲ ਦਾ ਜਵਾਬ ਗਿੱਦੜਬਾਹਾ ਇਲਾਕੇ ਦੇ ਸਾਡੇ ਲੋਕ ਦੱਸ ਸਕਦੇ ਹੈ।
ਹੂੰ
ਰਾਜਾ ਜੀ ਉੱਥੋਂ ਤਿੰਨ ਵਾਰੀ ਜਿੱਤੇ ਹੈ ਤੇ ਤੀਸਰੀ ਵਾਰੀ ਜਿਹੜੀ ਆਹ ਚੋਣ ਹੋਈ ਸੀ ਨਾ, ਇਸ ਚੋਣ ਦੇ ਵਿੱਚ ਤਾਂ ਸਾਡਾ ਸਾਰਾ ਮਾਲਵੇ ਦੇ ਸਾਰੇ ਲੀਡਰ ਹਾਰ ਗਏ ਸੀ, ਰਾਜਾ ਵੜਿੰਗ ਜਿੱਤ ਕੇ ਆਏ ਹੈ ਕਿਉਂਕਿ ਉਹਨਾਂ ਦੀ
ਜੀ। ਹੂੰ
ਹੂੰ
ਪ੍ਰੈਜ਼ੈਂਸ ਸੀ ਉੱਥੇ।
ਜੀ।
ਪ੍ਰੈਜ਼ੈਂਸ ਦੀ ਗੱਲ ਤੁਸੀਂ ਛੱਡ ਦਿਓ, ਇਹ ਤਾਂ ਇੰਨੀ ਰਹੂਗੀ ਕਿ ਮੈਨੂੰ ਕਿਤੇ ਮੈਨੂੰ ਡਿਨਰ ਤੇ ਲਿਜਾਣਾ ਪਿਆ ਕਰੂਗਾ ਤਾਂ ਮੈਨੂੰ ਬਾਂਹ ਫੜ ਕੇ ਲਿਜਾਣਾ ਪੈਣਾ ਕਿ ਭਾਈ ਹੁਣ ਬਹੁਤ ਹੋ ਗਿਆ ਕੰਮ, ਆਓ ਮੇਰੇ ਨਾਲ।
ਹੂੰ
ਹੂੰ
ਬਿਲਕੁਲ।
ਇਸ ਤਰ੍ਹਾਂ ਦੇ ਹਾਲਾਤ ਰਹਿਣਗੇ ਤੁਸੀਂ ਦੇਖਿਆ ਜੇ, because ਜਦੋਂ ਦਾ ਜਦੋਂ ਦੀ ਮੈਰਿਜ ਹੋਈ ਹੈ, ਮੈਂ ਰਾਜਾ ਜੀ ਨੂੰ ਇਸੇ ਤਰ੍ਹਾਂ ਕੰਮ ਕਰਦੇ ਵੇਖਿਆ।
ਹੂੰ
ਮੈਂ ਕਦੀ ਆਫ ਕੋਰਸ ਰਹਿੰਦੀ ਹੈ ਕੰਪਲੇਂਟ, ਕਿਉਂ ਨਹੀਂ ਰਹਿੰਦੀ?
ਹੂੰ ਤੇ ਤੁਹਾਡੀ ਕੋਈ ਕੰਪਲੇਂਟ ਵੀ ਨਹੀਂ ਰਹੀ? ਜੀ।
ਆਮ ਅ ਹਿਊਮਨ।
ਨਹੀਂ, ਪਰ ਲੁਧਿਆਣੇ ਨੇ ਕੋਈ ਕਮੀ ਨਹੀਂ ਛੱਡੀ, ਬਹੁਤ ਸਾਰੇ ਰੈਸਟੋਰੈਂਟਸ ਆ, ਮੈਨੂੰ ਲੱਗਦਾ ਕਿ ਤੁਸੀਂ ਇੱਥੇ ਜ਼ਿਆਦਾ ਇੰਜੋਏ ਕਰ ਸਕਦੇ ਹੋ ਆਪਣਾ ਫੈਮਿਲੀ
ਜੀ।
ਨਹੀਂ, ਉਹ ਨਹੀਂ ਗੱਲ ਮੈਂ ਕਰ ਰਹੀ।
ਟਾਈਮ।
ਆਫ ਕੋਰਸ ਲੁਧਿਆਣੇ ਨੇ ਬੜਾ ਪਿਆਰ ਦਿੱਤਾ, ਪਰ as a husband husband and wife ਤੁਹਾਨੂੰ ਇੱਕ ਇੱਛਾ ਰਹਿੰਦੀ ਹੈ
ਜੀ। ਹੂੰ
ਹੂੰ
ਜੀ।
ਪਰਿਵਾਰ ਦੇ ਨਾਲ ਬੈਠ ਕੇ ਟਾਈਮ ਸਪੈਂਡ ਕਰਨ ਦੀ। ਤਾਂ ਆਫ ਕੋਰਸ ਮੈਂ ਕੰਪਲੇਂਟ ਕਰਦੀ ਹਾਂ, ਕਿਉਂ ਨਹੀਂ ਕਰਦੀ? ਕਈ ਵਾਰ ਕਰਦੀ ਹਾਂ, ਕਈ ਵਾਰ ਇਸ ਗੱਲ ਤੇ ਉਹ ਵੀ ਹੋ ਜਾਂਦਾ ਮਨ ਮੁਟਾਵ ਵੀ ਕਿ ਕਮਾਲ ਹੈ, ਸਾਰਾ ਦਿਨ ਹੀ ਕੰਮ ਕਰੀ ਜਾਣਾ, ਕਦੀ ਤਾਂ ਪਰਿਵਾਰ ਲਈ
ਹੂੰ
ਪਰ ਇਹ ਜਵਾਬ ਤੁਸੀਂ ਦਿੱਤਾ ਕੁਐਸਚਨ ਦਾ, ਕਿਉਂਕਿ ਲੋਕਾਂ ਦਾ ਇਹੀ ਕੁਐਸਚਨ ਰਹਿੰਦਾ ਹੈ ਕਿ ਜਦੋਂ ਲੀਡਰ ਸੜਕਾਂ ਤੇ ਦਿਖ ਗਏ ਮਤਲਬ ਇਲੈਕਸ਼ਨ ਆ ਰਿਹਾ, ਪਰ ਉਸ
ਸਮਾਂ ਕੱਢ।
ਹੂੰ
ਤੋਂ ਬਾਅਦ ਨਹੀਂ ਦਿੰਦੇ, ਇਹ ਬਹੁਤ ਦਿੱਕਤ ਰਹਿੰਦੀ ਹੈ।
ਮੈਂ ਲੁਧਿਆਣਾ
ਮੈਂ ਨਾਮ ਨਹੀਂ ਲੈਣਾ ਚਾਹੂੰਗੀ, ਪਰ ਮੈਂ ਬਹੁਤ ਸਾਰਾ ਪਿਛਲੇ ਆਪਣੇ ਐਕਸਪੀਰੀਐਂਸਸ ਜਾਂ ਐਮਪੀਜ਼ ਦੇ ਜਿਹੜੇ ਸੁਣੇ ਆ ਨਾ, ਉਹ ਹੋਇਆ ਜੇਕਰ ਦੇਖਿਆ ਜਾਵੇ
ਔਰ ਲੋਕਾਂ ਦੇ ਰਿਵਿਊਜ਼ ਇਹੀ ਨੇ, ਉਹਨਾਂ ਦੇ ਇਹੀ ਕੁਐਸਚਨ ਆ।
ਲੁਧਿਆਣਾ ਸ਼ਹਿਰ ਦੀ ਕੰਪਲੇਂਟ ਰਹੀ ਹੈ ਸਾਡੇ।
ਹਾਂ
ਲੋਕਾਂ ਦਾ ਐਕਚੁਅਲੀ ਉਸ ਤਰ੍ਹਾਂ ਦੇ ਸਾਡੇ ਵੱਡੇ ਵੀਰ ਨਾਲ ਵਾਹ ਪੈ ਗਿਆ ਸੀ। ਇਹ ਸ਼ਿਕਾਇਤ ਮੈਨੂੰ ਵੀ ਸਾਰੇ ਲੋਕਾਂ ਨੇ ਬਾਈ ਅਰੇ ਕਹੀ,
ਹੂੰ
ਪਰ ਹਰ ਪੰਜੇ ਉਂਗਲਾਂ ਇੱਕੋ ਜਿਹੇ ਦੀਆਂ ਨਹੀਂ ਹੁੰਦੀਆਂ, ਠੀਕ ਹੈ?
ਬਿਲਕੁਲ।
ਜੀ।
ਸੋ ਇਹ ਮੈਂ ਲੁਧਿਆਣਾ ਵਾਸੀਆਂ ਨੂੰ ਵਿਸ਼ਵਾਸ ਦਿਵਾਉਣੀ ਹੈ ਕਿ ਰਾਜਾ ਜੀ ਦੀ ਪ੍ਰੈਜ਼ੈਂਸ ਇੰਨੀ ਰਹੂਗੀ ਕਿ ਤੁਸੀਂ ਸਾਰਾ ਪਿਛਲਾ ਸਮਾਂ ਭੁੱਲ ਜਾਓਗੇ।
ਜੀ।
ਮੈਂ ਤਾਂ ਤੁਹਾਨੂੰ ਕਹਿ ਰਹੀ ਹਾਂ ਕਿ ਮੈਂ ਤਾਂ ਸਾਡੇ ਲਈ ਰਾਜਾ ਜੀ ਦੋ ਘੰਟੇ ਨਹੀਂ ਕੱਢਦੇ,
ਹੂੰ
ਹੂੰ
ਕੰਮ ਭਾਵੇਂ ਰਾਤ ਦੇ ਬਾਰਾਂ ਵਜੇ ਤੱਕ ਕਰਾ ਲਓ। ਇਹ ਸ਼ੁਰੂ ਦੀ ਆਦਤ ਹੈ, ਇਹ ਬਦਲ ਕਿਵੇਂ ਜਾਊਗੀ ਲੁਧਿਆਣੇ ਆ ਕੇ?
ਜੀ।
ਹੂੰ
ਜਿਉਂ ਸਾਡੀ ਮੇਰੀ ਮੈਰਿਜ ਹੋਈ ਹੈ, ਰਾਜਾ ਜੀ ਹੈਜ਼ ਬੀਨ ਲਾਈਕ this, ਹਮੇਸ਼ਾ ਤੋਂ ਹੀ ਇਸ ਤਰ੍ਹਾਂ ਦੇ ਤੇ ਇਦਾਂ ਦਾ ਹੀ ਰਹਿਣਾ, ਬਦਲਣਾ ਨਹੀਂ ਇਹਨਾਂ ਨੇ, ਮੈਨੂੰ ਪਤਾ ਹੈ।
ਹੂੰ ਜੀ।
ਜੀ।
ਮੈਂ ਜੇ ਕਿਤੇ ਲੈ ਕੇ ਜਾਣਾ ਤੇ ਮੈਨੂੰ ਜ਼ਬਰਦਸਤੀ ਮਿੰਨਤਾਂ ਕਰਕੇ ਹੀ ਲੈ ਕੇ ਜਾਣਾ ਪੈਣਾ ਹੈ।
ਜੀ ਜੀ ਜੀ।
ਜੀ।
ਅਸੀਂ ਕਈ ਵੀਡੀਓਜ਼ ਦੇ ਵਿੱਚ ਇਹ ਵੀ ਦੇਖਿਆ, ਤੁਸੀਂ ਬਹੁਤ ਘੱਟ ਸਮਾਂ ਜਿਹੜਾ ਤੁਹਾਨੂੰ ਨੀਂਦ ਲੈਣ ਦਾ ਮਿਲਦਾ ਹੈ, ਕਿਉਂਕਿ ਤੁਸੀਂ ਵੀ ਕੈਂਪੇਨਿੰਗ ਦੇ ਵਿੱਚ ਹੋ ਤੇ ਰਾਜਾ ਜੀ ਵੀ ਕੈਂਪੇਨਿੰਗ ਦੇ ਵਿੱਚ ਹੈ, ਦੋ ਤਿੰਨ ਘੰਟੇ ਜਿਹੜਾ ਸੌਣ ਨੂੰ ਮਿਲਦਾ, ਫਿਰ ਉਹ ਐਨਰਜੀ ਕਿਵੇਂ ਆਉਂਦੀ ਹੈ? ਮਤਲਬ ਇਹ ਜਜ਼ਬਾ ਹਜੇ ਤੱਕ ਜਾਗਿਆ, ਕਿਉਂਕਿ ਤੁਸੀਂ ਮੈਨੂੰ ਲੱਗਦਾ ਕਿ ਪਾਠ ਪੂਜਾ ਦੇ ਵਿੱਚ ਵੀ ਬਹੁਤ ਜ਼ਿਆਦਾ ਬਿਲੀਵ ਕਰਦੇ ਹੋ, ਉਹ ਵੀ ਤੁਹਾਡਾ ਕੰਟੀਨਿਊ ਦੇ ਵਿੱਚ ਰਹਿੰਦਾ ਸਾਰਾ ਕੁਝ।
ਸੱਚੇ ਪਾਤਸ਼ਾਹ ਤਾਂ ਵੈਸੇ ਹੀ ਤੁਹਾਡੇ ਨਾਲ ਹੀ ਰਹਿੰਦਾ, ਇਹਦੇ ਤੇ ਆਪਾਂ ਕੀ ਡਿਸਕਸ਼ਨ ਕਰਨੀ ਹੈ ਨਾ,
ਜੀ। ਹੂੰ
ਜੀ ਬਿਲਕੁਲ।
ਪਰਮਾਤਮਾ ਤਾਂ ਸਾਹਾਂ ਨਾਲ ਚੱਲਦਾ।
ਹੂੰ
ਜੀ।
Thank you.
Thank you so much, ਬਹੁਤ ਬਹੁਤ ਧੰਨਵਾਦ। ਤੇ ਇਹ ਸੀ ਸਾਡੇ ਨਾਲ Amrita warring ਜੀ, ਜਿਨ੍ਹਾਂ ਨੇ ਕਿ ਬਹੁਤ ਸੋਹਣੇ ਤਰੀਕੇ ਦੇ ਨਾਲ ਦੱਸਿਆ ਕਿਸ ਤਰੀਕੇ ਨਾਲ ਕੈਂਪੇਨਿੰਗ ਚੱਲ ਰਹੀ ਹੈ ਤੇ ਕਿਸ ਤਰੀਕੇ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜਾ ਲੁਧਿਆਣੇ ਵਾਸੀਆਂ ਦਾ ਦਿਲ ਜਿੱਤ ਰਹੇ ਨੇ। ਤਾਂ ਹੋਰ ਵੀ ਇੱਦਾਂ ਦੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਸਤਵੰਤ ਮਠਾੜੂ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।